ਇੱਕ ਸੈਂਤੀ ਸਾਲ ਦੀ ਨੌਜਵਾਨ ਲੜਕੀ ਦਾ ਉਸ ਦੇ ਘਰ ਵਾਲੇ ਵੱਲੋਂ ਕਤਲ ਕਰ ਦਿੱਤਾ ਜਾਂਦਾ। ਲੜਕੀ ਦੇ ਪੇਕੇ ਪਰਿਵਾਰ ਦੇ ਵਿੱਚ ਬੈਠੇ ਆ, ਉਹਨਾਂ ਦਾ ਪੇਕਾ ਪਰਿਵਾਰ ਸਾਡੇ ਨਾਲ, ਸਾਰੀ ਗੱਲਬਾਤ ਕਰਾਂਗੇ। ਜਿਹੜਾ ਲੜਕੀ ਦਾ ਕਤਲ ਹੋਇਆ, ਕਿਸ ਤਰ੍ਹਾਂ ਹੋਇਆ, ਇਹਦੇ ਵਿੱਚ ਕੌਣ-ਕੌਣ ਸਨ, ਇਹ ਪੂਰਾ ਉਹਨਾਂ ਦਾ ਪੇਕਾ ਪਰਿਵਾਰ ਆ, ਗੱਲਬਾਤ ਕਰਦੇ ਹਾਂ। ਜਿਹੜੀ ਇਹ ਅ, ਕਤਲ ਹੋਇਆ ਗੁੱਡੀ ਦਾ, ਉਹ ਤੁਹਾਡੀ ਕੀ ਲੱਗਦੀ ਸੀ?
ਉਹ ਮੇਰੀ ਭੈਣ ਸੀਗੇ ਜੀ। ਹਾਂਜੀ, ਮੇਰੇ ਤੋਂ ਵੱਡੇ ਸੀਗੇ ਜੀ। ਹਾਂਜੀ।
ਤੇ ਉਹਦਾ ਕਤਲ ਕਿਸ ਤਰ੍ਹਾਂ ਹੋਇਆ?
ਕਤਲ ਉਹਨਾਂ ਦਾ ਇਹ ਸੋਲਾਂ ਤਰੀਕ ਦੀ ਗੱਲ ਆ ਜੀ।
ਜੀ।
ਮੈਂ ਤਾਂ ਆਲਰੇਡੀ ਮਤਲਬ ਕੈਨੇਡਾ ਸੀਗਾ।
ਜੀ।
ਮੈਨੂੰ ਦੱਸਿਆ ਗਿਆ ਵੀ ਮੈਨੂੰ ਸੋਲਾਂ ਤਰੀਕ ਨੂੰ ਉੱਥੇ ਗਿਆਰਾਂ ਵਜੇ ਦਿਨੇ ਫੋਨ ਆਇਆ ਵੀ ਐਵੇਂ ਕਰਕੇ ਵੀ ਆਪਣੇ ਪ੍ਰਾਹੁਣੇ ਨੇ ਕਤਲ ਕਰਤਾ ਸਿੱਧਾ। ਮੈਨੂੰ ਮੇਰੇ ਤਾਇਆ ਜੀ ਦੇ ਵੱਡੇ ਮੁੰਡੇ ਦਾ ਫੋਨ ਆਇਆ। ਮੈਂ ਸੇਮ ਡੇ ਸ਼ਾਮ ਨੂੰ ਟਿਕਟ ਕਰਵਾ ਕੇ ਉੱਥੋਂ ਚੱਲ ਪਿਆ। ਇੱਥੇ ਆ ਕੇ ਜੋ ਗੱਲਾਂ ਮੇਰੇ ਸੁਣਨ ਚ ਆਈਆਂ ਨੇ, ਉਹ ਦੇਖੋ, ਜਿਹੜੇ ਮੌਕੇ ਤੇ ਮੌਜੂਦ ਸੀਗੇ ਉੱਥੇ ਮੇਰੇ ਫਾਦਰ ਸਾਹਿਬ, ਮੇਰੇ ਮੰਮੀ ਤੇ ਇੱਕ ਮੇਰਾ ਫਰੈਂਡ ਯਾਰ, ਮੇਰਾ ਮੁੰਡਾ ਮੈਡੀਕਲ ਚਲਾਉਂਦਾ ਮੁੰਡਾ ਫਰੈਂਡ ਉਹ ਸੀ। ਬਟ ਜਿਹੜੀਆਂ ਗੱਲਾਂ ਉਦੋਂ ਪਹਿਲਾਂ ਦੀਆਂ ਨੇ, ਜਦੋਂ ਮੈਂ ਇੱਥੇ ਹੁੰਦਾ ਸੀ, ਜਾਂ ਜੋ ਗੱਲਾਂ ਮੇਰੇ ਸਾਹਮਣੇ ਹੋਈਆਂ, ਮੈਂ ਤੁਹਾਨੂੰ ਉਹ ਦੱਸ ਸਕਦਾ। ਜੋ ਗੱਲਾਂ ਮੇਰੇ ਸਾਹਮਣੇ ਹੋਈਆਂ, ਜਿਵੇਂ ਭੈਣ ਜਿਹੜੇ ਸੀਗੇ ਉਹ ਤਿੰਨ ਸਾਲ ਮਨੀਲਾ ਵੀ ਲਾ ਕੇ ਆਏ ਆ ਫਿਲੀਪੀਨਸ ਦੇ ਵਿੱਚ, ਉੱਥੇ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਟੌਰਚਰ ਕੀਤਾ।
ਜਿਹੜਾ ਤੁਹਾਡਾ ਜੀਜਾ ਸੀ, ਉਹ ਵੀ ਮਨੀਲਾ ਦੇ ਵਿੱਚ ਸੀ?
ਹਾਂਜੀ, ਉਹ ਪਹਿਲਾਂ।
ਤੁਹਾਡੀ ਸਿਸਟਰ ਵੀ ਮਨੀਲਾ ਦੇ ਵਿੱਚ ਸੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਸੀ ਉਹਨਾਂ ਨੂੰ ਗਿਆ ਨੂੰ?
ਉਹ ਪਹਿਲਾਂ ਗਏ ਸੀਗੇ ਜੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਜੀਜਾ ਜੀ ਇਕੱਲੇ ਗਏ ਸੀ। ਉਦੋਂ ਬਾਅਦ ਦੇ ਵਿੱਚ ਦੋ ਸਾਲਾਂ ਬਾਅਦ ਭੈਣ ਚੱਲ ਗਏ ਸੀਗੇ ਉੱਥੇ। ਫਿਰ ਭਾਣਜਾ ਵੀ ਰਿਹਾ। ਲੋਕਡਾਊਨ ਕਰਕੇ ਭਾਣਜੇ ਦੀ ਸਟੱਡੀ ਵਗੈਰਾ ਨਹੀਂ ਚੱਲੀ, ਉਹ ਸਾਰਾ ਦਿਨ ਘਰੇ ਰਹਿੰਦੇ ਸੀਗੇ। ਬਟ ਜਿਹੜਾ ਉਹਦਾ ਜੋ ਵੀ ਉਹਦਾ ਪਲਾਨ ਸੀਗਾ, ਉਹਨੇ ਉੱਥੇ ਹੀ ਇਹ ਚੀਜ਼ ਕਰਨੀ ਸੀ। ਬਟ ਉੱਥੇ ਉਹ ਭਾਣਜਾ ਘਰੇ ਰਹਿਣ ਕਰਕੇ, ਇੱਕ ਉੱਥੋਂ ਦੀ ਗੌਰਮੈਂਟ ਦਾ ਕਰਕੇ ਉਹ ਚੀਜ਼ ਉੱਥੇ ਉਹਨੂੰ ਅੰਜਾਮ ਨਹੀਂ ਦੇ ਸਕਿਆ ਵਾਰਦਾਤ ਨੂੰ। ਪਰ ਉੱਥੇ ਕੁੱਟਮਾਰ ਜ਼ਰੂਰ ਹੁੰਦੀ ਸੀ, ਕੁੱਟਮਾਰ ਉਹ ਜ਼ਰੂਰ ਕਰਦੇ ਸੀਗੇ। ਉੱਥੇ ਮੇਰਾ ਭਾਣਜਾ ਵੀ ਉਹਨਾਂ ਨਾਲ ਲੜਦਾ, ਕਿਉਂਕਿ ਬੱਚਾ ਸੀਗਾ, ਬੱਚਾ ਆਪਦੀ ਮਾਂ ਦੇ ਪੈਂਦੇ ਕਦੇ ਨਹੀਂ ਬਰਦਾਸ਼ਤ ਕਰ ਸਕਦਾ। ਉਹ ਕੁਛ ਨਾ ਕੁਛ ਤਾਂ ਬੱਚਾ ਐਕਸ਼ਨ ਲੈਂਦਾ ਹੀ ਹੈ, ਜਿੰਨੇ ਕੁ ਜੋਗਰਾ ਉਹ ਹੈਗਾ। ਤੇ ਬਟ ਉੱਥੋਂ ਅਸੀਂ ਬਹੁਤ ਫੋਰਸ ਕੀਤਾ ਵੀ ਨਹੀਂ, ਤੁਸੀਂ ਸਾਡੀ ਕੁੜੀ ਨੂੰ ਇੱਥੇ ਭੇਜ ਦਿਓ। ਮੇਰੇ ਨਾਲ ਉਹਦਾ ਝਗੜਾ ਵੀ ਹੋਇਆ ਇੱਕ ਦੋ ਵਾਰ ਫੋਨ ਤੇ, ਜਦੋਂ ਮੈਨੂੰ ਭੈਣ ਨੇ ਦੱਸਿਆ ਵੀ ਐਂ ਕਰਕੇ ਬਾਈ ਮੇਰੇ ਨਾਲ ਕੁੱਟਮਾਰ ਕੀਤੀ ਹੈ, ਤਾਂ ਮੈਂ ਉਹਨੂੰ ਗਾਲਾਂ ਵੀ ਦਿੱਤੀਆਂ ਨੇ ਵੀ ਤੂੰ ਜੇ ਸਾਡੀ ਕੁੜੀ ਨੂੰ ਕੁਛ ਹੋ ਗਿਆ ਜਾਂ ਤੂੰ ਕੁਛ ਕਰਤਾ, ਕਿਉਂਕਿ ਉਹਦਾ ਫੁੱਲ ਪਲਾਨ ਸੀਗਾ। ਉਹਦੇ ਉਹਦਾ ਕਿਸੇ ਹੋਰ ਨਾਲ ਰਿਲੇਸ਼ਨ ਸੀ। ਉਹਦੇ ਲਈ ਆਪਣੀ ਭੈਣ ਕੋਲ ਕੋਈ ਪ੍ਰੂਫ ਨਹੀਂ ਸੀਗਾ, ਕਿਉਂਕਿ ਉਹ ਪ੍ਰੂਫ ਰਹਿਣ ਹੀ ਨਹੀਂ ਦਿੰਦਾ ਸੀ। ਉਹ ਨਾ ਉਹਨੂੰ ਕਦੇ ਫੋਨ ਉਹ ਕਰਦਾ, ਨਾ ਕਦੇ ਵੀਡੀਓ ਦਾ ਬਣਾਉਣ ਦਿੰਦਾ, ਕਿਉਂਕਿ ਇਸੇ ਲਈ ਕੁੱਟਮਾਰ ਕਰਦੇ। ਜੇ ਭੈਣ ਕੋਈ ਟਰਾਈ ਕਰਦੀ ਵੀਡੀਓ ਵਗੈਰਾ ਬਣਾਉਣ ਦੀ, ਉਹਦੇ ਨਾਲ ਕੁੱਟਮਾਰ ਕਰਦਾ। ਇਹ ਉਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਦੋ ਸਾਲਾਂ ਦੇ ਵਿੱਚ। ਤਾਂ ਅਸੀਂ ਕਿਵੇਂ ਨਾ ਕਿਵੇਂ ਉਹਨੂੰ ਕਹਿ ਕੇ ਅਸੀਂ ਇੱਥੇ ਬੁਲਾ ਲਿਆ। ਇੱਥੇ ਬੁਲਾ ਕੇ ਜਦੋਂ ਅਸੀਂ ਲੈ ਕੇ ਆਏ ਦਿੱਲੀ ਤੋਂ, ਉਸ ਤੋਂ ਹਫ਼ਤੇ ਬਾਅਦ ਮੈਂ ਤੇ ਡੈਡੀ ਅਸੀਂ ਚਲੇ ਗਏ ਪਿੰਡ ਛੱਡਣ, ਵੀ ਅਕਸਰ ਕੁੜੀ ਦਾ ਹੱਕ ਤਾਂ ਸਹੁਰੇ ਪਰਿਵਾਰ ਹੀ ਹੁੰਦਾ।
ਤਾਂ ਉਹਨਾਂ ਦੇ ਸ- ਉਹਦੀ ਸੱਸ ਬੋਲ ਕਹਿੰਦੀ ਆ ਵੀ ਇੱਥੇ ਸਾਡੀ ਪਿੰਡ ਦੇ ਵਿੱਚ ਇੰਨੀ ਨਹੀਂ ਹੈਗੀ, ਤਾਂ ਸਾਨੂੰ ਕੁਛ ਵੀ ਆ ਵੀ ਤੁਸੀਂ ਉੱਥੇ ਲੈ ਜਾਓ ਵਾਪਸ। ਚਲੋ ਅਸੀਂ ਇੱਥੇ ਲਿਆਏ, ਅਸੀਂ ਬੱਚੇ ਨੂੰ ਸਕੂਲ ਲਾਤਾ। ਜਦੋਂ ਬੱਚੇ ਨੂੰ ਸਕੂਲ ਲਾਤਾ, ਚਲੋ ਛੁੱਟੀਆਂ ਵਗੈਰਾ ਆਪਦੇ ਉੱਥੇ ਜਾਂਦੇ ਸੀਗੇ, ਬਟ ਉਹ ਉਹਨਾਂ ਨਾਲ ਉਹਨਾਂ ਦੀ ਅੰਡਰਸਟੈਂਡਿੰਗ ਨਹੀਂ ਸੀ, ਉਹ ਖੁਸ਼ ਨਹੀਂ ਸੀ ਉਹਨਾਂ ਤੋਂ। ਸੱਸ ਵੀ
ਭਾਣਜਾ ਤੁਹਾਡਾ?
ਨਹੀਂ ਨਹੀਂ, ਸੱਸ ਵੀ ਉਹਨਾਂ ਤੋਂ ਖੁਸ਼ ਨਹੀਂ ਸੀ ਭੈਣ ਤੋਂ, ਅਤੇ ਜਿਹੜਾ ਮੇਰਾ ਭਾਣਜਾ ਸੀ ਉਹ ਉੱਥੇ ਉਹਨਾਂ ਕੋਲ ਰਹਿ ਕੇ ਰਾਜੀ ਨਹੀਂ ਸੀ।
ਹੂੰ ਜੀ। ਅੱਛਾ
ਉਹ ਕਹਿੰਦਾ ਸੀ ਮਾਮੂ ਵੀ ਮੈਂ ਨਾਨਕੇ ਹੀ ਰਹਿਣਾ, ਉਹਦਾ ਇਹੀ ਹੁੰਦਾ ਸੀਗਾ, ਕਿਉਂਕਿ ਇੱਥੇ ਉਹਦੇ ਛੋਟੇ ਛੋਟੇ ਫਰੈਂਡ ਸੀਗੇ ਜੋ ਵੀ ਸੀਗਾ।
ਜੀ।
ਬਟ ਉਹ ਜਦੋਂ ਇਹ ਮਾੜਾ ਮੋਟਾ ਇੱਥੇ ਵੀ ਝਗੜਾ ਹੁੰਦਾ ਰਿਹਾ, ਫਿਰ ਉਸ ਤੋਂ ਬਾਅਦ ਉਹਨੇ ਜਦੋਂ ਉੱਥੋਂ ਗੱਲ ਕਰਨੀ, ਇੱਥੇ ਜਦੋਂ ਭੈਣ ਅਤੇ ਭਾਣਜਾ ਸਾਡੇ ਕੋਲ ਸੀਗੇ, ਉਹ ਫੋਨ ਵੀ ਉਹਨਾਂ ਨੂੰ ਕ ਬਹੁਤ ਘੱਟ ਕਰਦਾ ਸੀ। ਉਹਨੇ ਕਦੇ ਇਹ ਨਹੀਂ ਕਿਹਾ ਵੀ ਮੈਂ ਬਾਹਰ ਆ, ਮੈਂ ਆਪਦੇ ਬੱਚੇ ਨਾਲ ਗੱਲ ਕਰਾਂ।
ਜੀ
ਉਹਨੇ ਕਦੇ ਇਹ ਚੀਜ਼ ਨਹੀਂ ਕਹੀ। ਅਸੀਂ ਹਰ ਵਾਰ ਭੈਣ ਨੂੰ ਇਹ ਸੋਚਣਾ ਵੀ ਨਹੀਂ ਭੈਣ ਵੀ ਕੋਈ ਨਾ ਸਭ ਸੈੱਟ ਹੋ ਜੂਗਾ ਵੀ ਹੈ ਨਾ, ਕੁੜੀ ਆਪਦੀ ਕੁੜੀ ਦਾ ਘਰ ਆਪਦੇ ਹੱਥੀਂ ਕੋਈ ਨਹੀਂ ਪੱਟਦਾ ਹੁੰਦਾ।
ਜੀ ਜੀ
ਆਪਾਂ ਜਿੱਥੋਂ ਤੱਕ ਟਰਾਈ ਕਰਦੇ ਹਾਂ, ਸੋਚਦੇ ਹਾਂ ਵੀ ਆਪਾਂ ਵਸਾ ਸਕੀਏ, ਵੀ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਹੈ ਨਾ, ਵੀ ਉਹਨੂੰ ਵੀ ਸਮਝਾਉਂਦੇ ਵੀ ਨਾ ਭਾਈ ਤੂੰ ਐਂ ਨਾ ਮਾਰ ਕੁੱਟ, ਪਰ ਉਹਦੇ ਜਿਹੜਾ ਚਿੱਤ 'ਚ ਸੀ ਉਹਦਾ ਕਿਸੇ ਹੋਰ ਨਾਲ ਰਿਲੇਸ਼ਨ ਹੋਣ ਕਰਕੇ ਉਹਦਾ ਕਦੇ ਵੀ ਆਪਦੇ ਪਰਿਵਾਰ ਨਾਲ ਅਟੈਚਮੈਂਟ ਨਹੀਂ ਹੋਈ, ਇਹ ਚੀਜ਼ ਸੀਗੀ।
ਮੈਂ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਫਿਰ ਉਹ ਹੁਣ ਅੱਠ ਦਿਨਾਂ ਵਾਸਤੇ ਆਉਂਦਾ, ਡੈਡੀ ਵਰਗੇ ਉਹਨੂੰ ਅੰਮ੍ਰਿਤਸਰ ਲੈਣ ਜਾਂਦੇ ਆ। ਜਦੋਂ ਉਹਨੂੰ ਲੈਣ ਜਾਂਦੇ ਆ, ਉਹਨੂੰ ਲੈ ਕੇ ਸਿੱਧਾ ਉਹ ਇੱਥੇ ਆਉਂਦੇ ਆ, ਰਸਤੇ ਵਿੱਚ ਮੋੜ ਉਹ ਰੁਕਦੇ ਆ, ਬਹਿੰਦੇ ਆ, ਫਿਰ ਉਹ ਸਿੱਧਾ ਇੱਥੇ ਨਹੀਂ ਆਉਂਦਾ, ਸਿੱਧਾ ਤਾਏ ਕੇ ਘਰੇ ਜਾਂਦਾ। ਤਾਏ ਕੇ ਘਰੇ ਉੱਥੇ ਬੈਠੇ ਰਹਿੰਦੇ ਆ। ਉਸ ਤੋਂ ਬਾਅਦ ਫਿਰ ਉਹ ਆਪਣੇ ਘਰੇ ਆਉਂਦਾ। ਜਦੋਂ ਆਪਣੇ ਘਰੇ ਆਉਣ ਤੋਂ ਬਾਅਦ ਰਾਤ ਨੂੰ ਦਸ ਗਿਆਰਾਂ ਵਜੇ ਫਿਰ ਉਹ ਵਾਪਸ ਕਹਿੰਦਾ ਵੀ ਮੈਂ ਆਪਦੇ ਪਿੰਡ ਜਾਣਾ। ਚਲੋ ਮੇਰੇ ਯਾਰ ਦੋਸਤਾਂ ਮੁੰਡੇ ਉਹ ਉਹਨੂੰ ਪਿੰਡ ਛੱਡ ਆਏ। ਪਿੰਡ ਛੱਡ ਕੇ ਆ ਕੇ ਉਹ ਰਾਤ ਉੱਥੇ ਘਰੇ ਰਿਹਾ। ਦੂਸਰੇ ਦਿਨ ਮੋਰਨਿੰਗ ਉਹ ਫੇਰ ਇੱਥੇ ਆਉਂਦਾ, ਕਿਉਂਕਿ ਉਹਨੇ ਆਪਦੇ ਯਾਰ ਦੋਸਤ ਦੇ ਵਿਆਹ 'ਤੇ ਜਾਣਾ ਸੀ ਕਿਤੇ। ਉਹ ਨਾਲ ਵੀ ਮੇਰੇ ਤਾਇਆ ਜੀ ਦੇ ਮੁੰਡੇ ਨੂੰ ਲੈ ਗਿਆ। ਉਹਦਾ ਮੇਨ ਜਿਹੜੀ ਉਹਦੀ ਹੁਣ ਪਲੈਨਿੰਗ ਸੀ, ਉਹ ਟਰਸਟ ਬਣਾ ਰਿਹਾ ਸੀ ਵੀ ਕੋਈ ਸ਼ੱਕ ਦੀ ਸੂਈ ਮੇਰੇ 'ਤੇ ਜਾਵੇ ਨਾ। ਉਹਦਾ ਜਿਹੜਾ ਮੇਨ ਮੋਟਿਵ ਸੀਗਾ ਇਹ ਸੀਗਾ। ਅਤੇ ਉਸ ਤੋਂ ਅਗਲੇ ਦਿਨ ਜਦੋਂ ਉਹ ਫੇਰ ਇੱਥੇ ਆਉਂਦਾ, ਕਿਉਂਕਿ ਉਹਦੇ ਡੈਡੀ ਸੀ ਉਹ ਸਾਡੇ ਕੋਲ ਹੀ ਸੀ, ਅਸੀਂ ਉਹਦੀ ਟੇਕ ਕੇਅਰ ਕਰ ਰਹੇ ਸੀਗੇ। ਵੀ ਆਪਾਂ ਨੂੰ ਹੁੰਦਾ ਹੀ ਹੈ ਵੀ ਆਪਣੀ ਕੁੜੀ ਦਾ ਸਹੁਰਾ ਪਰਿਵਾਰ ਆ, ਵੀ ਚਲੋ ਇਹਨਾਂ ਦਾ ਨਹੀਂ, ਵੀ ਆਪਾਂ ਸਾਂਭ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਉਹ ਆਪਦੇ ਡੈਡੀ ਨੂੰ ਮੈਡੀਸਨ ਵਗੈਰਾ ਦਵਾ ਕੇ ਵਾਪਸ ਉੱਥੇ ਲੈ ਜਾਂਦਾ ਆਪਦੇ ਪਿੰਡ। ਸੋਲਾਂ ਤਰੀਕ ਨੂੰ ਡੈਡੀ ਸੁਬਾਹ ਇੱਥੋਂ ਜਾਂਦੇ ਆ। ਉਹਨਾਂ ਨੇ ਕਿਹਾ ਸੀਗਾ ਵੀ ਉਹਨਾਂ ਦੇ ਪਹਿਲਾਂ ਕੁਛ ਮਿਸਤਰੀ ਦਾ ਕੰਮ ਸੀ, ਫਿਰ ਲੱਕੜਾਂ ਵਗੈਰਾ ਜੋ ਵੀ ਪੜਵਾਉਣੀਆਂ ਸੀਗੀਆਂ। ਡੈਡੀ ਇੱਥੋਂ ਇੱਕ ਬੰਦਾ ਲੈ ਜਾਂਦੇ ਆ ਹੈਲਪ ਵਾਸਤੇ, ਕਿਉਂਕਿ ਡੈਡੀ ਤੋਂ ਵੀ ਇੰਨਾ ਕੰਮ ਨਹੀਂ ਹੁੰਦਾ, ਬੈਕ ਦੀ ਪ੍ਰੋਬਲਮ ਆ, ਅਤੇ ਡੈਡੀ ਉੱਥੇ ਸਾਰਾ ਦਿਨ ਰਹਿੰਦੇ ਆ। ਸੋਲਾਂ ਤਰੀਕ ਨੂੰ ਉਹ ਬੰਦਾ ਕੋਟਲੀ ਤੋਂ ਕਿਸੇ ਕੁੜੀ ਦਾ ਵਿਆਹ ਸੀ, ਉਹ ਵਿਆਹ ਦੇ ਵਿੱਚ ਮੌੜ ਕੋਈ ਪੈਲਸ ਆ, ਉੱਥੇ ਜਾਂਦੇ ਆ। ਉਹਦੇ ਨਾਲ ਸਾਡੇ ਪਿੰਡੋਂ ਵੀ ਚਾਰ ਪੰਜ ਮੁ- ਬੰਦੇ ਜਾਂਦੇ ਆ। ਤਾਂ ਸਾਰਾ ਦਿਨ ਉਹ ਉੱਥੇ ਬੈਠਾ।
ਜਦੋਂ ਉਹ ਐਂਟਰ ਹੁੰਦਾ ਤਾਂ ਉਹ ਐਂਟਰ ਹੋਣ ਸਾਰ ਹੀ ਅਨਨੋਨ ਬੰਦਿਆਂ ਨੂੰ, ਜਿਨ੍ਹਾਂ ਨੂੰ ਫਸਟ ਟਾਈਮ ਮਿਲਿਆ, ਉੱਥੋਂ ਉਹਨਾਂ ਨਾਲ ਉਹ ਫੋਟੋਆਂ ਖਿੱਚਣੀਆਂ ਸਟਾਰਟ ਕਰ ਦਿੰਦਾ। ਬਹੁਤ ਜ਼ਿਆਦਾ ਫੋਟੋਆਂ ਖਿੱਚਦਾ, ਇੱਕੋ ਇੱਕ ਮੂਵਮੈਂਟ 'ਤੇ ਉਹਨਾਂ ਦੀ ਫੋਟੋ ਖਿੱਚਦਾ, ਤਾਂ ਜੋ ਉਹ ਪ੍ਰੂਫ ਇਕੱਠੇ ਕਰ ਰਿਹਾ ਹੁੰਦਾ ਵੀ ਮੈਂ ਜੇ ਕੁਛ ਵੀ ਕਰਾਂ ਤਾਂ ਵਾਪਸ ਮੈਂ ਇੱਥੇ ਆ ਜਾਂ, ਵੀ ਮੈਂ ਇਹਨਾਂ ਦੇ ਵਿੱਚ ਸੀਗਾ, ਮੈਂ ਸ਼ੋਅ ਕਰ ਸਕਾਂ। ਜੋ ਉਹਦਾ ਮੋਟਿਵ ਸੀ, ਜੋ ਆਪਾਂ ਕਹਿ ਸਕਦੇ ਹਾਂ ਵੀ ਹਾਂ ਉਹਦਾ ਮੋਟਿਵ ਸੀ, ਕਿਉਂਕਿ ਤੁਸੀਂ ਵੀ ਦੇਖੋ ਵੀ ਅਣਜਾਣ ਬੰਦੇ ਨੂੰ ਪਹਿਲੀ ਵਾਰ ਮਿਲ ਕੇ ਕੋਈ ਵੀ ਇੰਨੀਆਂ ਪਿਕਚਰਸ ਕਲਿੱਕ ਨਹੀਂ ਕਰਦਾ। ਇਹ ਚੀਜ਼ ਹੈਗੀ, ਜਦੋਂ ਆਪਾਂ ਬੰਦੇ ਨਾਲ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਫਿਰ ਹੀ ਆਪਾਂ ਕਿਸੇ ਨਾਲ ਫੋਟੋ ਖਿੱਚਣ ਦੇ ਹੱਕਦਾਰ ਹੁੰਦੇ ਹਾਂ ਨਾ। ਫਿਰ ਉਸ ਤੋਂ ਬਾਅਦ ਡੈਡੀ ਸਾਰਾ ਦਿਨ ਉੱਥੇ ਰਹੇ, ਵਿਆਹ 'ਚ ਉਹ ਵਾਪਸ ਨਹੀਂ ਆ ਸਕਿਆ। ਸਾਰਾ ਦਿਨ ਡੈਡੀ ਉੱਥੇ ਰਹੇ। ਜਦੋਂ ਡੈਡੀ ਸ਼ਾਮ ਨੂੰ ਪੰਜ ਸਵਾ ਪੰਜ ਵਜੇ ਨਿਕਲਦੇ ਆ ਤਾਂ ਉਸ ਤੋਂ ਬਾਅਦ ਡੈਡੀ ਆ ਕੇ ਉਹਨੂੰ ਫੋਨ ਕਰਦੇ ਆ ਵੀ ਹਾਂ ਤੂੰ ਕਿੱਥੇ ਜੇ ਆ ਗਿਆ। ਉਸ ਤੋਂ ਬਾਅਦ ਉਹ ਸਾਡੇ ਪਿੰਡ ਆਇਆ, ਉਹ ਬੰਦਿਆਂ ਨੂੰ ਉਤਾਰ ਕੇ ਇੱਥੋਂ ਫਿਰ ਉਹ ਵਾਪਸ ਚਲਾ ਗਿਆ। ਹਾਲਾਂਕਿ ਮਾਨਸਾ ਦੇ ਵਿੱਚੋਂ, ਬੁਰਜ ਮਾਨਸਾ ਤੋਂ ਦਲੀ ਵਾਲੇ ਜਾਣ ਨੂੰ ਗੱਡੀ 'ਤੇ ਸਿਰਫ ਵੀਹ ਕੁ ਮਿੰਟ ਲੱਗਦੇ ਆ, ਪਰ ਉਹ ਬੰਦੇ ਨੇ ਇੱਕ ਘੰਟਾ ਲਾਤਾ ਜਾਣ 'ਤੇ। ਰਸਤੇ 'ਚ ਰੁਕਿਆ ਜਾਂ ਜੋ ਵੀ ਉਹਦਾ ਮੈਨੂੰ ਨਹੀਂ ਪਤਾ ਜਿਹੜੀ ਗੱਲ ਹੋਈ ਆ। ਉਸ ਤੋਂ ਬਾਅਦ ਉਹ ਜਾਂਦਾ ਘਰੇ, ਫਿਰ ਉਹ ਕਿਆ ਘਰੇ ਜਾ ਕੇ ਖੁਦ ਉਤਰਦਾ, ਮੇਨ ਗੇਟ ਖੋਲ੍ਹਦਾ, ਮੇਨ ਗੇਟ ਖੋਲ੍ਹ ਕੇ ਅੰਦਰ ਆਉਂਦਾ, ਗੱਡੀ ਅੰਦਰ ਕਰਦਾ। ਫਿਰ ਉਹ ਸੱਤ ਵੱਜ ਕੇ ਦਸ ਬਾਰਾਂ ਮਿੰਟਾਂ 'ਤੇ ਕੋਠੀ ਦੇ ਅੰਦਰ ਜਾਂਦਾ। ਜਦੋਂ ਇੱਕ ਗੱਲ ਹੋਰ, ਜਦੋਂ ਡੈਡੀ ਉੱਥੋਂ ਨਿਕਲ ਆਏ ਪੰਜ ਵਜੇ, ਉਹਦੀ ਮੁੰਡੇ ਦੀ ਮਾਂ ਸਾਰਾ ਦਿਨ ਪਈ ਸੀ ਉਹ। ਜਦੋਂ ਡੈਡੀ ਤੁਰਨ ਲੱਗੇ ਉਹਦੀ ਉੱਠ ਖੜ੍ਹੀ।
ਇਹ ਗੱਲ ਆ ਫਿਰ ਤੁਹਾਨੂੰ ਸਿਸਟਰ ਦੱਸਦੀ ਸੀ ਬਾਅਦ ਚ ਫੋਨ ਤੇ?
ਨਹੀਂ, ਇਹ ਗੱਲਾਂ ਮੈਨੂੰ, ਕਿਉਂਕਿ ਮੈਂ ਤਾਂ ਇੱਥੇ ਹੈ ਨਹੀਂ ਸੀਗਾ। ਜਿਹੜੀ ਇਹ ਵਾਰਦਾਤ ਵਾਲੇ ਦਿਨ ਦੀ ਗੱਲ ਆ ਜਿਹੜੀ, ਇਹ ਡੈਡੀ ਸਾਰਾ ਦਿਨ ਉੱਥੇ ਸੀਗੇ।
ਨਹੀਂ, ਜਦੋਂ ਬਾਅਦ ਅਮ, ਵੀ ਡੈਡੀ ਤੁਹਾਡਾ ਆ ਜਾਂਦਾ ਹੈ, ਪਹਿਲਾਂ ਪਈ ਰਹਿੰਦੀ ਆ, ਉਦੋਂ ਬਾਅਦ ਉੱਠ ਖੜਦੀ ਹੈ?
ਹਾਂਜੀ। ਨਹੀਂ ਨਹੀਂ, ਦੇਖੀ ਹੈ ਇਹਨਾਂ ਨੇ ਉੱਠਦੀ।
ਹੈਂ? ਅੱਛਾ, ਤੁਸੀਂ ਦੇਖੀ ਹੈ?
ਹਾਂ, ਇਹਨਾਂ ਨੇ ਉੱਠਦੀ ਦੇਖੀ ਆ ਉਹ ਵੀ, ਮਤਲਬ ਇਹ ਇਹ ਜਦੋਂ ਚੱਲ ਚੱਲ ਰਹੇ ਸੀਗੇ ਤਾਂ ਉਹਦੀ ਉੱਠ ਖੜ੍ਹੀ, ਇਹ ਚੀਜ਼ ਆ।
ਜੀ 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 ਜੀ।
ਉਸ ਤੋਂ ਬਾਅਦ ਸਿਸਟਰ ਨੇ ਇੱਕ ਦੋ ਕਾਲਸ ਵੀ ਕੀਤੀਆਂ ਨੇ, ਮੈਨੂੰ ਨਹੀਂ ਕੀਤੀਆਂ, ਮੇਰੇ ਤਾਇਆ ਜੀ ਦੀ ਨੂੰਹ, ਉਹਨਾਂ ਨੂੰ ਵੀ ਇੱਕ ਅੱਧੀ ਕਾਲ ਆਈ ਆ। ਜਦੋਂ ਉਹ ਸੱਤ ਵੱਜ ਕੇ ਦਸ ਬਾਰਾਂ ਮਿੰਟਾਂ ਦੇ ਕੋਠੀ ਦੇ ਵਿੱਚ ਐਂਟਰ ਹੁੰਦਾ ਤਾਂ ਉਹਦੇ ਕੱਪੜੇ ਹੋਰ ਪਾਏ ਸੀ, ਕੈਮਰੇ ਦੇ ਵਿੱਚ ਆਉਂਦੇ ਆ। ਫਿਰ ਉਹ ਵਾਰਦਾਤ ਨੂੰ ਦੋਨੇ ਮਾਂ ਪੁੱਤ ਅੰਜਾਮ ਦੇ ਕੇ ਜਦੋਂ ਉਹ ਬਾਹਰ ਆਉਂਦੇ ਆ, ਉਸ ਤੋਂ ਬਾਅਦ ਉਹ ਉਦੋਂ ਬਾਅਦ ਸਭ ਸਟਾਰਟ ਹੁੰਦਾ, ਰੋਣਾ ਧੋਣਾ ਜੋ ਵੀ ਉਹਨੇ ਕਰਨਾ ਸੀਗਾ। ਉਦੋਂ ਬਾਅਦ ਫਿਰ ਉਹ ਗੱਡੀ 'ਚ ਪਾ ਕੇ ਡੈੱਡ ਬੋਡੀ ਨੂੰ, ਉਹਦੀ ਗੱਡੀ ਦੇ ਵਿੱਚ ਪੰਜ ਲੱਖ ਰੁਪਈਆ ਕੈਸ਼ ਗੱਡੀ ਦੇ ਵਿੱਚ ਪਾ ਕੇ ਲਿਜਾ ਕੇ ਭੱਜਣ ਦੀ ਝਾਕ 'ਚ ਸੀਗਾ, ਕਿਉਂਕਿ ਉਦੋਂ ਨੈਕਸਟ ਡੇ।
ਨਹੀਂ, ਜਿਹੜਾ ਕਤਲ ਹੋਇਆ ਉਹ ਦੱਸੋ, ਜਿਹੜੇ ਸਰੋਤੇ ਦੇਖ ਰਹੇ ਉਹਨੂੰ ਪਤਾ ਲੱਗੇ ਕਤਲ ਕਿਸ ਤਰ੍ਹਾਂ ਹੋਇਆ।
ਕਤਲ ਉਹਨਾਂ ਨੇ,
ਤੇ ਕਤਲ ਦੇ ਵਿੱਚ ਕੌਣ ਕੌਣ ਸੀ ਉਸ ਤੁਹਾਡੇ ਜਿਹੜੀ ਸਹੁਰਾ ਪਰਿਵਾਰ ਗੁੱਡੀ ਦਾ, ਤੁਹਾਡੀ ਸਿਸਟਰ ਦਾ?
ਉਹਦੇ ਵਿੱਚੋਂ ਉਹਨਾਂ ਦੇ ਹਸਬੈਂਡ ਅਤੇ ਉਹਨਾਂ ਦੀ ਸੱਸ ਸ਼ਾਮਿਲ ਸੀ। ਦੋਨਾਂ ਜਾਣਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਬਾਹਾਂ ਫੜ ਕੇ, ਜੋ ਮੈਡੀਕਲ ਰਿਪੋਰਟ ਕਹਿ ਰਹੀ ਆ ਵੀ ਉਹਨਾਂ ਹਾਂਜੀ।
ਮੈਡੀਕਲ ਦੀ ਰਿਪੋਰਟ ਹੁਣ ਆ ਗਈ ਹੈ? ਉਹਦੇ ਵਿੱਚ ਕੀ ਦੱਸਿਆ ਡਾਕਟਰਾਂ ਨੇ?
ਉਹਦੇ ਵਿੱਚ ਰੱਖਿਆ ਵੀ ਬਰੂਟਲੀ ਮਰਡਰ ਕੀਤਾ ਗਿਆ।
ਹੂੰ ਕਿਸ ਤਰ੍ਹਾਂ ਮਾਰਿਆ ਡਾਕਟਰ ਨੇ ਦੱਸਿਆ?
ਉਹ ਕਹਿੰਦੇ ਵੀ ਉਹਨਾਂ ਦੀਆਂ ਬਾਹਾਂ ਫੜ ਕੇ, ਬਾਹਾਂ ਨੂੰ ਪਿੱਛੇ ਮੋੜ ਕੇ, ਬੈਕ ਤੇ ਗੋਡਾ ਲਾ ਕੇ ਫਿਰ ਉਹਨਾਂ ਨੂੰ ਕੁੱਟਿਆ ਵੀ ਗਿਆ। ਕੁੱਟ ਕੇ ਫਿਰ ਉਹਨਾਂ ਦੀ ਨੈਕ ਨੂੰ ਕਿਸੇ ਚੀਜ਼ ਨਾਲ ਦੱਬਿਆ ਗਿਆ,
ਹੂੰ
ਫਿਰ ਉਹਨਾਂ ਨੂੰ ਮਾਰਿਆ ਗਿਆ ਦੱਬ ਕੇ।
ਜੀ, ਉਹ ਜਿਹੜੀ ਨੈਕ ਤੇ ਤੁਸੀਂ ਨਿਸ਼ਾਨ ਵਿਖਾ ਰਹੇ, ਨਿਸ਼ਾਨ ਤਾਂ ਹੈਗੇ ਆ ਨਾ?
ਹਾਂਜੀ, ਉਹ ਨਿਸ਼ਾਨ ਸਿਰਫ ਇੱਕ ਸਾਈਡ ਆ, ਇੱਕ ਸਾਈਡ ਨਿਸ਼ਾਨ ਆ, ਇੱਕ ਸਾਈਡ ਇੱਥੇ ਜੋ ਹੈ ਉਹ ਮੇਬੀ ਕਿਸੇ ਥੰਬ ਦੀ ਜਾਂ ਕਿਸੇ ਉਂਗਲ ਦੀ ਦਾਬ ਆ। ਇੱਕ ਸਾਈਡ ਪੂਰੇ ਡੀਪ ਨਿਸ਼ਾਨ ਨੇ, ਪੂਰੇ ਜ਼ਿਆਦਾ ਹੀ।
ਇੱਕ ਜਿਹੜਾ ਉਹ ਨਿਸ਼ਾਨ ਪ੍ਰੋਪਰ ਪੂਰਾ ਜਿਵੇਂ ਰੱਸੇ ਦਾ ਹੁੰਦਾ, ਇਸ ਤਰ੍ਹਾਂ ਜਿਵੇਂ ਚੀਕ ਕਹਿੰਦੇ ਨੇ ਆਪਾਂ, ਚੀਕ ਪਈ ਆ ਲਾਸ਼ ਦੀ, ਉਹ ਐਂ ਲੱਗਦਾ ਜਿਵੇਂ ਫਾਹਾ ਲਿਆ ਹੁੰਦਾ, ਤੇ ਉਹ ਕੋਈ ਪਲਾਨ ਸੀ ਸਾਰਾ?
ਹਾਂਜੀ, ਤੁਸੀਂ ਦੇਖੋ, ਜਦੋਂ ਕੋਈ ਵੀ ਇਨਸਾਨ ਫਾਹਾ ਲੈਂਦਾ ਤਾਂ ਉਹਦੇ ਆ ਕੁਝ ਮੇਨ ਨਿਸ਼ਾਨੀਆਂ ਹੁੰਦੀਆਂ ਨੇ, ਜੋ ਪੁਲਿਸ ਦੁਆਰਾ ਵੀ ਦੱਸਿਆ ਗਿਆ ਵੀ ਜੋ ਆਹ ਨਿਸ਼ਾਨੀਆਂ ਹੁੰਦੀਆਂ ਨੇ ਵੀ ਉਹਦੀ ਜੀਭ ਬਾਹਰ ਆ ਜੂ, ਉਹਦੀਆਂ ਅੱਖਾਂ ਬਾਹਰ ਆ ਜਾਣਗੀਆਂ, ਉਹਦੀ ਆ ਬੋਨ ਟੁੱਟ ਜੂਗੀ ਤੇ ਉਹਦੇ ਮੇ ਵੀ ਆਹ ਸਾਰੇ ਕਿਤੇ ਨਿਸ਼ਾਨ ਹੋਊਗਾ ਜਦੋਂ ਇਨਸਾਨ ਫਾਹਾ ਲੈਂਦਾ। ਕਿਉਂਕਿ ਜਦੋਂ ਸੱਠ ਪੈਂਹਠ ਕਿਲੋ ਦਾ ਬੰਦਾ ਇੱਕ ਰੱਸੇ ਨਾਲ ਲੌਂਕੂਗਾ ਤਾਂ ਉਹਦੀ ਆਹ ਚੀਜ਼ ਤੇ ਪੂਰਾ ਪ੍ਰੈਸ਼ਰ ਪੈਣਾ ਤੇ ਇਹਨੇ ਟੁੱਟ ਜਾਣਾ ਬੋਨ ਨੇ, ਤੇ ਉਹਦੇ ਨਾਲ ਇਹਦੀ ਲੈਂਥ ਵੀ ਵੱਧ ਜਾਣੀ ਹੈ ਧੌਣ ਦੀ, ਜੋ ਕਿ ਐਵੇਂ ਦਾ ਕੁਝ ਵੀ ਨਹੀਂ ਹੋਇਆ। ਅੱਖਾਂ ਬਿਲਕੁਲ ਬੰਦ ਸੀ, ਜੀਭ ਬਿਲਕੁਲ ਅੰਦਰ ਸੀ, ਸਿਰਫ ਇੱਕ ਸਾਈਡ ਨਿਸ਼ਾਨ ਸੀ। ਜਦੋਂ ਬੰਦਾ ਸੁਸਾਈਡ ਕਮਿਟ ਕਰਦਾ ਤਾਂ ਉਹਦੇ ਆਹ ਚੀਜ਼ ਤੇ ਜ਼ਿਆਦਾ ਪ੍ਰੈਸ਼ਰ ਪਊਗਾ। ਨਾ ਮੇਰੇ ਸਿਸਟਰ ਦੀ ਬੋਨ ਕੋਈ ਟੁੱਟੀ ਸੀ, ਨਾ ਉਹਨਾਂ ਦੀਆਂ ਅੱਖਾਂ ਜ਼ਿਆਦਾ ਬਾਹਰ ਸੀ, ਉਹ ਅੱਖਾਂ ਨਾਰਮਲ ਬੰਦ ਸੀ, ਜਿਵੇਂ ਨਾਰਮਲ ਇਨਸਾਨ ਪਿਆ ਹੁੰਦਾ। ਜਦੋਂ ਬੰਦਾ ਸੁਸਾਈਡ ਕਰੂਗਾ ਤਾਂ ਉਹ ਕਦੇ ਵੀ ਇਹ ਚੀਜ਼ ਤਾਂ ਉਹਦੇ ਨਾਲ ਹੋਊਗੀ ਨਹੀਂ, ਉਹਦੇ ਨਾਲ ਤਾਂ ਟੋਟਲੀ ਡਿਫਰੈਂਟ ਹੋਊਗਾ। ਬਟ ਜੋ ਉਹਨਾਂ ਨੂੰ ਮਾਰਿਆ ਗਿਆ, ਤੁਸੀਂ ਦੇਖੋ, ਚਲੋ ਤੁਸੀਂ ਕਹਿ ਰਹੇ ਹੋ ਵੀ ਸੁਸਾਈਡ ਵੀ ਹੋ ਸਕਦਾ, ਜਦੋਂ ਆਪਾਂ ਸੁਸਾਈਡ ਕਰਦੇ ਹਾਂ ਕੀ ਆਪਣੇ ਬਾਹਾਂ ਤੇ ਨਿਸ਼ਾਨ ਪੈਣਗੇ? ਪੈਣ ਨਹੀਂ ਪੈਣਗੇ ਨਾ। ਕੀ ਆਪਣੇ ਬੈਕ ਤੇ ਨਿਸ਼ਾਨ ਪੈਣਗੇ? ਨਹੀਂ। ਕੀ ਆਪਣੇ ਲੈਗਸ ਤੇ ਨਿਸ਼ਾਨ ਪੈਣਗੇ? ਨਹੀਂ। ਫਿਰ ਇਹਨੂੰ ਆਪਾਂ ਸੁਸਾਈਡ ਨਹੀਂ ਕਹਿ, ਇਹ ਉਹਨਾਂ ਦਾ ਬਰੂਟਲੀ ਮਰਡਰ, ਉਹਨਾਂ ਨੂੰ ਕੁੱਟਿਆ ਗਿਆ ਤੇ ਫਿਰ ਉਹਨਾਂ ਦਾ ਗਲਾ ਦਬਾਇਆ ਗਿਆ।
ਕੀ ਲੱਗਦਾ ਵੀ ਜਿਹੜਾ ਉਹਨਾਂ ਨੇ ਨਿਸ਼ਾਨ ਪਾਇਆ ਗਲੇ ਤੇ, ਉਹ ਕਿਉਂ ਪਾਇਆ? ਬਚਨ ਦੇ ਮਾਰੇ ਨੇ ਪਾਇਆ ਵੀ ਇਹਨੇ ਆਪਣੇ ਆਪਣੇ ਸੁਸਾਈਡ ਕਰਿਆ?
ਹਾਂ, ਉਹ ਜਿ- ਜਿੱਥੋਂ ਤੱਕ ਚਾਹੁੰਦੇ ਉਹ, ਕਿਉਂਕਿ ਜਿਹੜੇ ਹਿਸਾਬ ਤੇ ਗੱਡੀ ਦੇ ਵਿੱਚ ਕੈਸ਼ ਸੀ, ਉਹ ਬੋਡੀ ਨੂੰ ਗੱਡੀ ਦੇ ਵਿੱਚ ਰੱਖ ਰਿਹਾ ਸੀ, ਨੈਕਸਟ ਡੇ ਉਹਦੀ ਫਲਾਈਟ ਸੀ, ਉਹ ਬੰਦਾ ਭੱਜਣ ਦੀ ਫਰਾਕ ਵਿੱਚ ਸੀ, ਬਟ ਉਹ ਮਰਡਰ ਨੂੰ ਸੁਸਾਈਡ ਸ਼ੋਅ ਕਰ ਰਿਹਾ ਸੀ। ਤੁਸੀਂ ਦੇਖੋ, ਜੋ ਵੀ ਦੇਖ ਰਹੇ ਆ ਇਹ ਨਿਊਜ਼, ਉਹ ਵੀ ਦੱਸਣਗੇ ਵੀ ਸੱਠ ਕਿਲੋ ਦਾ ਬੰਦਾ ਇੱਕ ਪੱਖੇ ਦੇ ਫਰ ਨਾਲ ਜਦੋਂ ਲੌਂਕੂਗਾ ਤਾਂ ਤੁਸੀਂ ਦੇਖੋ ਉੱਥੇ ਕੁਝ ਵੀ ਨਹੀਂ ਹੋਊਗਾ, ਪੱਖਾ ਵੀ ਐਵੇਂ ਰਹਿ ਜਾਊਗਾ। ਨਹੀਂ, ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਸੱਠ ਕਿਲੋ weight ਜਦ
ਜਿਹੜੀ ਤੁਸੀਂ ਸਾਨੂੰ ਇੱਕ ਅਮ, ਦਿਖਾ ਰਹੇ ਸੀ, ਵੀਡੀਓ ਵਿਖਾ ਰਹੇ ਸੀ, ਉਹ ਇੱਕ ਚੁੰਨੀ ਹੈ।
ਹਾਂਜੀ, ਚੁੰਨੀ ਆ।
ਚੁੰਨੀ ਤੇ ਉਹ ਵੀ ਇੱਕ ਪੱਖੇ ਦੇ ਫਰ ਨਾਲ ਬੰਨੀ ਹੋਈ ਹੈ।
ਬੰਨੀ ਹੋਈ ਹੈ।
ਤੇ ਜੇ ਫਾਹਾ ਲਊਗਾ ਤਾਂ ਬੰਦਾ ਜਿਹੜੀ ਪੂਰੀ ਪਾਈਪ ਆ ਹਨਾ, ਪਾਈਪ ਦੇ ਨਾਲ ਹੀ ਬੰਨੂਗਾ।
ਪਾਈਪ ਦੇ ਨਾਲ ਬੰਨੂ, ਫਰਨਾ ਤਾਂ ਕਦੇ ਵੀ ਨਹੀਂ ਇਹ
ਜਦੋਂ ਤੁਸੀਂ ਇਹ ਜਾਣਦੇ ਇੱਥੋਂ ਤੁਹਾਨੂੰ ਫੋਨ ਆ ਜਾਂਦਾ, ਇਹ ਸਾਰਾ ਸੀਨ ਤੁਹਾਨੂੰ ਵੇਖਣ ਨੂੰ ਮਿਲਿਆ ਇਹ?
ਹਾਂਜੀ, ਸਾਰਾ ਸੀਨ ਮੇਰੇ ਡੈਡੀ ਨੂੰ, ਮੰਮਾ ਨੂੰ ਤੇ ਇੱਕ ਮੇਰਾ ਫਰੈਂਡ ਆ, ਉਹਨਾਂ ਨੂੰ ਦੇਖਣ ਨੂੰ ਮਿਲਿਆ ਸਾਰਾ ਸੀਨ।
ਜੇ ਤੁਸੀਂ ਚਾਹੁੰਦੇ ਆਪਾਂ ਉਹ ਮੁੰਡੇ ਨੂੰ ਵੀ ਇੱਥੇ ਬੁਲਾ ਸਕਦੇ ਹਾਂ ਜਿਹੜਾ।
ਤੁਹਾਡੇ ਭਾਣਜੇ ਅ, ਭਾਣਜੇ ਨੂੰ?
ਨਹੀਂ ਨਹੀਂ, ਮੇਰੇ ਫਰੈਂਡ ਨੂੰ, ਜਿਹੜੇ ਨੇ ਇਹ ਸਾਰਾ ਕੁਝ ਅੱਖੀਂ ਦੇਖ ਕੇ ਉਹ ਕੀਤਾ ਹਾਂਜੀ।
ਜੀ। ਤੁਸੀਂ ਇੱਥੋਂ ਜਦੋਂ ਜਾਂਦੇ ਆ, ਤੁਹਾਨੂੰ ਫੋਨ ਆਉਂਦਾ?
ਹਾਂਜੀ, ਮੈਨੂੰ ਫੋਨ ਆਉਂਦਾ ਜੀ ਵੀ ਐਂ ਕਰਕੇ ਸਾਡਾ ਡੈਡੀ ਜੀ ਮ- ਲੜਾਈ ਝਗੜਾ ਹੋ ਗਿਆ, ਛੇਤੀ ਆ ਜਾਓ। ਜਦੋਂ ਅਸੀਂ ਗੱਡੀ ਇੱਥੋਂ ਬਲੈਰੋ ਗੱਡੀ ਪੂਰੀ ਖਿੱਚ ਕੇ ਲੈ ਕੇ ਗਏ ਆ, ਜਦੋਂ ਅਸੀਂ ਉਹਨਾਂ ਦੇ ਅੰਦਰ ਵੜੇ, ਗੱਡੀ ਦੇ ਇੰਡੀਕੇਟਰ ਚੱਲੀ ਜਾਂਦੇ ਸਕਾਰਪੀਓ ਗੱਡੀ ਦੇ, ਅਤੇ ਗੱਡੀ ਦੀ ਵਿਚਾਲੜੀ ਸੀਟ 'ਤੇ ਮੇਰੀ ਗੁੜੀਆ ਪਾਈ ਪਈ ਆ। ਆਪ ਡਰਾਈਵਰ ਸੀਟ ਦੀ ਟਾਕੀ ਖੋਲ੍ਹ ਕੇ ਮੇਰਾ ਜਮਾਈ ਉਹਦੇ 'ਚ ਬਹਿਣ ਦੀ ਤਿਆਰੀ ਕਰਦਾ ਸੀ। ਜਦੋਂ ਅਸੀਂ ਅੰਦਰ ਜਾ ਕੇ ਦੇਖਿਆ, ਨਾਲ ਡਾਕਟਰ ਸਾਹਿਬ ਸੀ, ਮੁੰਡਾ, ਉਹਨੇ ਦੇਖਿਆ ਵੀ ਕੁੜੀ ਡੈੱਡ ਆ, ਕੁੜੀ ਡੈੱਡ ਆ। ਜਦੋਂ ਮੈਂ ਅਤੇ ਮੇਰੇ ਘਰ ਵਾਲੀ ਨੇ ਅਤੇ ਉਹ ਮੁੰਡੇ ਨੇ ਕੁੜੀ ਨੂੰ ਲਾਹੁਣ ਦੀ ਕੋਸ਼ਿਸ਼ ਕਰੀ, ਮੇਰੇ ਜਮਾਈ ਨੇ ਮੇਰੇ ਘਰ ਵਾਲੀ ਨੂੰ ਧੱਕਾ ਦਿੱਤਾ ਗੁੱਡੀ ਦੀ ਮੰਮੀ ਨੂੰ, ਕਹਿੰਦਾ ਬੁੜੀਏ ਮਾਰਨੀ ਤਾਂ ਮੰਡੀਲੇ ਹੀ ਸੀ, ਅੱਜ ਮੇਰਾ ਇੱਥੇ ਦਾਅ ਭਰ ਗਿਆ, ਅੱਜ ਮੈਂ ਇੱਥੇ ਮਾਰਤੀ। ਅਤੇ ਅਸੀਂ ਬੜੇ ਕੋਸ਼ਿਸ਼ ਕਰਕੇ ਧੱਕੇ ਨਾਲ ਡੈੱਡ ਬੋਡੀ ਗੱਡੀ 'ਚੋਂ ਲਾਹ ਲਈ। ਗੱਡੀ 'ਚੋਂ ਲਾਹ ਕੇ ਉੱਥੋਂ ਪਿੰਡ ਦਾ ਬੰਦਾ ਇੱਕ ਮੰਜਾ ਚੱਕ ਲਿਆਇਆ, ਅਸੀਂ ਡੈੱਡ ਬੋਡੀ ਮੰਜੇ 'ਤੇ ਪਾ ਕੇ ਆਪਦੀ ਗੱਡੀ 'ਚ ਧਰ ਕੇ ਆ ਗਏ। ਆਪਦੀ ਗੱਡੀ 'ਚ ਧਰ ਕੇ ਅਸੀਂ ਹਸਪਤਾਲ 'ਚ ਲੈ ਗਏ ਮਾਨਸਾ। ਮਾਨਸਾ ਜਾ ਕੇ ਡੈੱਡ ਬੋਡੀ ਜਮ੍ਹਾਂ ਕਰਾਤੀ ਜੀ।
ਨਹੀਂ, ਜੇ ਗੁੱਡੀ ਜਦੋਂ ਤੁਹਾਨੂੰ ਫੋਨ ਲਾਉਂਦੀ ਹੈ ਮਰਨ ਤੋਂ ਪਹਿਲਾਂ, ਕਤਲ ਹੋਣ ਤੋਂ ਪਹਿਲਾਂ?
ਨਹੀਂ, ਉਹਨੇ ਆਪ ਨੇ ਫੋਨ ਲਾਇਆ ਪ੍ਰਾਹੁਣੇ ਨੇ।
ਪ੍ਰਾਹੁਣੇ ਨੇ ਲਾਇਆ ਫੋਨ?
ਹਾਂਜੀ।
ਕੀ ਕਹਿੰਦਾ ਤੁਹਾਨੂੰ ਫੋਨ ਲਾ ਕੇ?
ਵੀ ਸਾਡਾ ਲੜਾਈ ਝਗੜਾ ਹੋ ਗਿਆ ਬੀਤੀ।
ਲੜਾਈ ਝਗੜਾ।
ਹਾਂਜੀ।
ਤੁਹਾਡੇ ਜਾਣ ਤੋਂ ਪਹਿਲਾਂ ਉਹਦਾ ਮੈਟਰ ਹੋ ਚੁੱਕਿਆ ਸੀ?
ਹੋ ਚੁੱਕਿਆ ਸੀਗਾ ਜੀ। ਮਰਡਰ ਕਰਕੇ ਗੱਡੀ 'ਚ ਪਾ ਬੈਠਾ ਸੀ।
ਕੀ ਲੱਗਦਾ ਸੀ ਉਹ ਗੱਡੀ 'ਚ ਪਾ ਕੇ ਕਿੱਧਰ ਲੈ ਕੇ ਜਾ ਰਿਹਾ ਸੀ?
ਗੱਡੀ 'ਚ ਪਾ ਕੇ ਲਾਸ਼ ਖੁਰਦ-ਬੁਰਦ ਕਰਨ ਦੀ ਬਿਲਕੁਲ ਤਿਆਰੀ 'ਚ ਸੀ, ਕਿਉਂਕਿ ਅਗਲੇ ਦਿਨ ਉਹਦੀ ਫਲੈਟ ਸੀ ਵੀ ਮੈਂ ਲਾਸ਼ ਖੁਰਦ-ਬੁਰਦ ਕਰਕੇ ਜਹਾਜ਼ ਚੜ੍ਹ ਜੂੰਗਾ, ਮੁੜ ਕੇ ਕੀ ਬਣਦਾ ਕਿਸੇ ਦਾ।
ਇਹਦੇ ਵਿੱਚ ਸਹੁਰਾ ਪਰਿਵਾਰ ਕੌਣ ਕੌਣ ਉਹਨਾਂ ਦਾ?
ਉਹਦੀ ਗੁੜੀਆ ਦੀ ਸੱਸ ਤੇ ਪ੍ਰਾਹੁਣਾ ਦੋਨੇ।
ਦੋਨੇ?
ਦੋਨੇ
ਜੀ। ਤੁਹਾਡਾ ਦੋਹਤਾ ਕੀ ਦੱਸਦਾ ਵੀ ਇਹਨਾਂ ਦੀ ਲੜਾਈ ਹੁੰਦੀ ਰਹਿੰਦੀ ਸੀ?
ਦੋਹਤਾ ਦੱਸਦਾ ਲੜਾਈ ਹੁੰਦੀ ਰਹਿੰਦੀ। ਉਸ ਦਿਨ ਦੋਹਤਾ ਮੇਰੇ ਨਾਲ ਤੋਰਤਾ ਉਹ ਮੁੰਡੇ ਦੀ ਦਾਦੀ ਨੇ ਵੀ ਜਾ ਤੇਰਾ ਨਾਨੂ ਆਇਆ, ਉਹਦੇ ਨਾਲ ਵਗ ਜਾ। ਉਸ ਦਿਨ ਉਹਨੂੰ ਤੋਰਤਾ।
ਤੋਰਤਾ।
ਹਾਂ, ਜਦ ਕਿ ਜਦੋਂ ਮੈਂ ਉੱਥੋਂ ਚੱਲਿਆ ਪੰਜ ਵੱਜ ਪੰਜ ਵਜੇ ਗੁੜੀਆ ਦੇ ਸਿਰ 'ਤੇ ਹੱਥ ਧਰ ਕੇ, ਉਦੋਂ ਮੇਰੀ ਗੁੱਡੀ ਦੇ ਇੱਧਰ ਐਸ ਹੱਥ 'ਚ ਚਾਂਦੀ ਦੀ ਚੂੜੀ, ਐਸ ਹੱਥ ਸੋਨੇ ਦੀ ਚੂੜੀ, ਸੋਨੇ ਦੀ ਸੰਗਲੀ, ਸੋਨੇ ਦੇ ਕਾਂਟੇ, ਸਭ ਕੁਛ ਪਾਇਆ ਪਿਆ ਪਾਇਆ ਹੋਇਆ ਸੀ। ਕਿਉਂਕਿ ਇੱਕ ਦਿਨ ਪਹਿਲਾਂ ਮੇਰੇ ਵੱਡੇ ਭਰਾ ਦੀ ਗੁੜੀਆ ਕੋਲੇ ਮਿਲ ਕੇ ਆਏ ਸੀਗੇ ਮਾਨ ਬੀਬੜੀਆਂ, ਉੱਥੇ ਨਾਲ ਹੀ ਆ ਪਿੰਡ, ਉਹ ਸਾਰੇ ਸੋਨੇ ਦੇ ਗਹਿਣੇ ਪਾਏ ਹੋਏ ਸੀ। ਜਦੋਂ ਜਾ ਕੇ ਅਸੀਂ ਗੁੜੀਆ ਨੂੰ ਦੇਖਿਆ, ਗੁੜੀਆ ਦੇ ਕੋਈ ਸੋਨੇ ਦਾ ਗਹਿਣਾ ਨਹੀਂ ਸੀ, ਸਭ ਕੁਛ ਲਾਹ ਲਿਆ ਸੀ। ਅਤੇ ਇੰਨੀ ਥਾਵਾਂ 'ਤੇ ਗੁੜੀਆ ਦੇ ਮਾੜੀ ਮਾੜੀ ਮੇਕਅਪ ਵੀ ਕੀਤਾ, ਜੋ ਕਿ ਸਾਥੋਂ ਨਹੀਂ ਦੇਖਿਆ ਗਿਆ ਜੀ। ਕਿਉਂਕਿ ਮੈਂ ਇੱਕ ਮੈਂ ਧੀ ਦਾ ਪਿਓ ਹੋਣ ਕਰਕੇ ਇਹ ਰਿਕੁਐਸਟ ਕਰਦਾ ਕਿ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੇਰੀ ਗੁੜੀਆ ਬਹੁਤ ਔਖੀ ਕਰਕੇ ਮਾਰੀ ਹੈ, ਜਿੰਨੀ ਵੀ ਕਹਦੇ ਉਨੀ।
ਕਿੰਨੇ ਸਾਲ ਹੋ ਗਏ ਸੀ ਲੜਕੀ ਵਿਆਹੀ ਨੂੰ?
ਲਗਭਗ ਗਿਆਰ੍ਹਵਾਂ ਸਾਲ ਚੱਲੀ ਜਾਂਦਾ ਜੀ।
ਗਿਆਰ੍ਹਵਾਂ ਸਾਲ ਸੀ।
ਹਾਂਜੀ।
ਇੱਕ ਜਿਹੜੀ ਸੱਸ ਹੁੰਦੀ ਹੈ, ਕਹਿੰਦੇ ਇੱਕ ਮਾਂ ਹੁੰਦੀ ਹੈ, ਮਾਂ ਤਾਂ ਘਰੇ ਰਹਿ ਜਾਂਦੀ ਹੈ, ਸੱਸ ਮਾਂ ਬਣ ਜਾਂਦੀ ਹੈ। ਸੱਸ ਤਾਂ ਸਮਝਾਉਂਦੀ ਹੁੰਦੀ ਹੈ ਜੇ ਪੁੱਤ ਵੀ ਕੋਈ ਗਲਤ ਕੰਮ ਕਰਦਾ, ਕਰਾਹੇ ਪੈ ਜਾਂਦਾ, ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਤੇ ਸੱਸ ਵੀ ਇਹਦੇ ਵਿੱਚ ਨਾਲ ਰਲ ਗਈ।
ਸੱਸ ਨਾਲ ਰਲ ਗਈ ਜਮਾਂ, ਕਿਉਂਕਿ ਮੇਰੀ ਗੁੜੀਆ ਨੂੰ ਸ਼ੱਕ ਸੀ ਵੀ ਇਹਦਾ ਬਾਹਰ ਕਿਤੇ ਅਫੇਅਰ ਚੱਲਦਾ ਜਾਂ ਵਿਆਹ ਕਰਾਈ ਬੈਠਾ। ਉਸ ਗੱਲ ਦਾ ਸਾਡੇ ਕੋਲੇ ਪ੍ਰੂਫ ਕੋਈ ਨਹੀਂ ਸੀ। ਜੇ ਪ੍ਰੂਫ ਹੋ ਜਾਂਦਾ ਤਾਂ ਅਸੀਂ ਆਪਦੀ ਗੁੜੀਆ ਨੂੰ ਘਰੇ ਲਿਆਉਂਦੇ, ਆਪਦਾ ਕਿਤੇ ਮਰਜ਼ੀ ਤੁਰਿਆ ਫਿਰਦਾ, ਸਾਡੀ ਗੁੜੀਆ ਨੂੰ ਮਾਰਦਾ ਤਾਂ ਨਾ। ਜੇ ਸਾਨੂੰ ਕੇਰਾਂ ਵੀ ਮਾੜਾ ਜਿਹਾ ਕਹਿ ਦਿੰਦਾ ਵੀ ਮੈਂ ਤਲਾਕ ਦਿੰਦਾ, ਮੈਂ ਇੱਕ ਮਿੰਟ ਵੀ ਨਹੀਂ ਰੱਖਦਾ ਜੀ ਕੁੜੀ ਨੂੰ, ਉਹਦੀ ਲਿਆਉਂਦੇ ਅਸੀਂ।
ਤੇ ਗੁੜੀਆ ਦੱਸਦੀ ਰਹਿੰਦੀ ਸੀ ਵੀ ਇਹਦੇ ਅ, ਕਿਸੇ ਹੋਰ ਜਨਾਨੀ ਦੇ ਨਾਲ ਰਿਲੇਸ਼ਨ ਹੈ?
ਹਾਂ, ਦੱਸਦੀ ਰਹਿੰਦੀ ਸੀ, ਖਾਸ ਕਰਕੇ ਜਦੋਂ ਮੰਡੀਲਾ ਸੀ ਉਹ ਦੱਸਦੀ ਰਹਿੰਦੀ ਸੀ।
ਗੁੱਡੀ ਨੂੰ ਗੁੱਡੀ ਨੂੰ ਕਿੰਨਾ ਟਾਈਮ ਹੋ ਗਿਆ ਸੀ ਇੱਥੇ ਇੰਡੀਆ ਆਈ ਨੂੰ, ਪੰਜਾਬ 'ਚ?
ਦੋ ਹਜ਼ਾਰ ਬਾਈ ਚ ਆਈ ਸੀ, ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਬਾਈ ਚ।
ਉੱਥੇ ਵੀ ਟੌਰਚ ਕਰਦਾ ਸੀ?
ਬਹੁਤ ਜ਼ਿਆਦਾ ਟੌਰਚ ਕਰਦਾ ਸੀ। ਮੇਚ ਮੂਚ ਵੀ ਮਾਰਿਆ ਇੱਕ ਦਿਨ, ਕਿਉਂਕਿ ਮੇਰਾ ਦੋਹਤਾ ਦੱਸਦਾ ਵੀ ਨਾਨੂ ਮੇਚ ਮਾਰਿਆ, ਕੁੱਟਿਆ ਉਹਨੂੰ ਵੀ, ਮੁੰਡੇ ਨੂੰ ਵੀ ਕੁੱਟਦਾ, ਇੱਥੇ ਆ ਕੇ ਵੀ ਮੁੰਡੇ ਦੇ ਕੰਨ ਕੁੰਨ ਮਰੋੜੇ ਆ।
ਕੁੜੀ ਨਹੀਂ ਦੱਸਦੀ ਸੀ?
ਹੈਂ, ਕੁੜੀ ਵੀ ਦੱਸਦੀ ਸੀ, ਕੁੜੀ ਵੀ ਦੱਸਦੀ ਸੀ ਵੀ ਡੈਡੀ ਐਂ ਕਰਕੇ ਕੁੱਟਦਾ। ਫਿਰ ਅਸੀਂ ਵਿਚੋਲੇ ਨੂੰ ਸੱਦ ਕੇ ਆਖਿਆ ਵੀ ਐਂ ਕਰਕੇ ਗੁੱਡੀ ਨੂੰ ਕੁੱਟਦਾ। ਵਿਚੋਲਾ ਕਹਿੰਦਾ ਚੱਲ ਕੋਈ ਗੱਲ ਨਹੀਂ, ਹਟ ਜੂਗਾ ਕੁੱਟਣੋਂ।
ਜੀ। ਇੱਕ ਤੁਸੀਂ ਦੱਸ ਰਹੇ ਸੀ ਆਫ ਕੈਮਰਾ ਵੀ ਇੱਕ ਗੁਆਂਢੀਆਂ ਦਾ ਮੁੰਡਾ ਆਉਂਦਾ, ਉਹਨੂੰ ਕਹਿੰਦਾ ਵੀ ਤੂੰ ਇਹ ਕਹਿਣਾ ਕਿ ਜਿਹੜੀ ਇਹ ਡੈੱਡ ਬੋਡੀ ਆਪਾਂ ਪੱਖੇ ਨਾਲ ਲਾਈ ਹੈ। ਉਹਨੇ ਕੀ ਕੁਝ ਦੱਸਿਆ ਜਦੋਂ ਤੁਸੀਂ ਜਾਂਦੇ ਆ?
ਜਦੋਂ ਅਸੀਂ ਗਏ, ਉਹ ਗੁਆਂਢੀਆਂ ਦੇ ਮੁੰਡੇ ਨੇ ਕਹਿਤਾ ਵੀ ਉਹ ਬੁੜੇ ਨੇ ਬੋਲ ਮਾਰਿਆ ਵੀ ਆ ਜਾਓ ਭੱਜ ਕੇ, ਸਾਡੇ ਘਰੇ ਆਹ ਕੰਮ ਹੋ ਗਿਆ। ਉਹ ਅੰਦਰ ਜਾਂਦਾ, ਅੰਦਰ ਜਾ ਕੇ ਗੁੜੀਆ ਦੀ ਲਾਸ਼ ਬੈੱਡ 'ਤੇ ਪਈ ਆ, ਬੈੱਡ 'ਤੇ ਪਈ ਆ, ਗੁੜੀਆ ਦੀ ਲਾਸ਼ ਨੂੰ ਚੁਕਾ ਕੇ ਗੱਡੀ 'ਚ ਰੱਖਦਾ। ਉਹਨੂੰ ਕਹਿੰਦੇ ਵੀ ਤੂੰ ਐਂ ਕਹਦੇ ਤਹਾਂ ਤੋਂ, ਕਹਿੰਦਾ ਮੈਂ ਨਹੀਂ ਕਹਿੰਦਾ ਐਂ ਤਾਂ, ਜੋ ਕੁਛ ਕਹਿੰਦਾ ਦੇਖਿਆ ਮੈਂ ਉਹੀ ਕਹੂੰਗਾ। ਉਹਨੇ ਇੱਕ ਉਹਦੀ ਸੱਸ ਗੁੜੀਆ ਦੀ, ਇੱਕ ਪ੍ਰਾਹੁਣਾ, ਇੱਕੋ ਗੁਆਂਢੀਆਂ ਦਾ ਮੁੰਡਾ, ਤਿੰਨਾਂ ਨੇ ਚੱਕ ਕੇ ਲਾਸ਼ ਸਕਾਰਪੀਓ ਗੱਡੀ 'ਚ ਰੱਖੀ ਹੈ। ਅਤੇ ਸਕਾਰਪੀਓ ਗੱਡੀ ਦੇ ਇੰਡੀ ਇੰਡੀਕੇਟਰ ਚੱਲਦੇ ਸੀ, ਗੇਟ ਜਮਾਂ ਖੁੱਲ੍ਹਾ ਸੀ, ਬਸ ਟਾਕੀ ਖੋਲ੍ਹਦਾ ਸੀ, ਇੰਨੇ ਨੂੰ ਅਸੀਂ ਗੱਡੀ ਟੇਢੀ ਕਰਕੇ ਮੂਹਰੇ ਲਾਤੀ ਆਪਦੀ ਗੱਡੀ।
ਭੱਜਣ ਦੀ ਕੋਸ਼ਿਸ਼ ਕਰਦਾ ਸੀ?
ਪੂਰੀ ਫੁੱਲ ਕੋਸ਼ਿਸ਼ ਸੀ ਭੱਜਣ ਦੀ, ਪਰ ਜੇ ਦੋ ਮਿੰਟ ਲੇਟ ਹੋ ਜਾਂਦੇ ਭੱਜ ਹੀ ਜਾਂਦਾ।
ਜਦੋਂ ਤੁਸੀਂ ਜਾਂਦੇ ਆ ਫਿਰ ਮੌਕੇ ਤੋਂ ਉਹ ਫਰਾਰ ਹੋ ਜਾਂਦਾ ਤੇ ਤੁਹਾਡੇ ਨਾਲ ਹੀ ਰਹਿੰਦਾ, ਜਾਂ ਤੁਸੀਂ ਉਹਨੂੰ ਫੜ ਕੇ ਕਾਬੂ ਕਰ ਲਿਆ ਸੀ?
ਨਹੀਂ, ਅਸੀਂ ਤਾਂ ਫੜਿਆ ਹੀ ਨਹੀਂ, ਅਸੀਂ ਤਾਂ ਕਾਬੂ ਕੀਤਾ ਹੀ ਨਹੀਂ ਉਹਨੂੰ, ਅਸੀਂ ਤਾਂ ਉਹਦੀ ਗੁੱਡੀਆ ਦੀ ਲਾਸ਼ ਸਾਂਭੀ ਆ।
ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਆਉਂਦਾ, ਦਰਖਾਸਤ ਦਿੰਦੇ ਆ ਤੁਸੀਂ? ਹਾਂਜੀ। ਉਸ ਤੋਂ ਕਿੰਨੇ ਚਿਰ ਬਾਅਦ ਆ ਜਾਂਦਾ ਪੁਲਿਸ ਉੱਥੇ?
ਪੁਲਿਸ, ਮੈਂ ਤਾਂ ਗੁੜੀਆ ਨੂੰ ਹਸਪਤਾਲ ਲੈ ਕੇ ਵਗ ਗਿਆ ਸੀਗਾ ਜੀ ਦਸ ਚਾਲੀ ਤੇ, ਉਹਨੂੰ
ਜੀ।
ਦਸ ਚਾਲੀ 'ਤੇ ਪੁਲਿਸ ਉਹਨੂੰ ਫੜ ਕੇ ਲੈ ਗਈ ਸੀ।
ਜਦੋਂ ਫਿਰ ਮੌਕਾ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਆ, ਉਹਨਾਂ ਨੇ ਸਾਰਾ ਉਹਦਾ ਜਾਇਜ਼ਾ ਕਰਿਆ ਤੇ ਕੀ ਕਿਹਾ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜਾ ਇਹ ਸੁਸਾਈਡ ਕਰਿਆ ਜਾਂ ਇਹਨਾਂ ਨੇ ਕਤਲ ਕਰਿਆ, ਕਿਸ ਤਰ੍ਹਾਂ ਫਿਰ ਉਹਨਾਂ ਨੂੰ ਕੁਝ ਦੱਸਿਆ ਹੋਣਾ ਤੁਹਾਨੂੰ?
ਪੁਲਿਸ ਨੇ ਗੁੜੀਆ ਦੀ ਦੂਸਰੇ ਦਿਨ ਲਾਸ਼ ਦੇ ਜ਼ਖਮ ਦੇਖ ਕੇ ਪੁਲਿਸ ਨੇ ਸਿੱਧਾ ਲਿਖਿਆ ਵੀ ਗਲਾ ਘੋਟ ਕੇ ਗੁੜੀਆ ਮਾਰੀ ਗਈ ਆ। ਪੁਲਿਸ ਨੇ ਆਪ ਬਿਆਨਾਂ ਦੇ ਵਿੱਚ ਲਿਖਿਆ ਪਰਚੇ 'ਚ ਵੀ ਗੁੜੀਆ ਦਾ ਗਲਾ ਘੋਟ ਕੇ ਮੌਤ ਕੀਤੀ ਗਈ ਆ।
ਉਦੋਂ ਜੋ ਚੁੰਨੀ ਲਟਕਦੀ ਸੀ ਜਦੋਂ ਪੁਲਿਸ ਵਾਲੇ ਆਏ ਆ ਪੱਖੇ ਨਾਲ,
ਹਾਂਜੀ, ਲਟਕਦੀ ਸੀ। ਜਦੋਂ ਟੀਮ ਆਈ ਆ ਉਦੋਂ ਵੀ ਲਟਕਦੀ ਸੀ, ਫੋਰੈਂਸਿਕ ਟੀਮ ਆਈ ਆ ਜਿਹੜੀ, ਉਦੋਂ ਵੀ ਲਟਕਦੀ ਸੀ।
ਉਦੋਂ ਤੁਹਾਡਾ ਜਵਾਈ ਤੇ ਸੱਸ ਘਰੇ ਸੀ ਤੇ ਫਰਾਰ ਹੋ ਗਏ ਸੀ ਪੁਲਿਸ ਦੇ ਆਉਣ ਤੋਂ ਪਹਿਲਾਂ?
ਉਹਦੇ ਤਾਂ ਪਰ ਦੂਜੇ ਉਦੋਂ ਜਦੋਂ ਜਵਾਈ ਨੂੰ ਫੜ ਲਿਆ, ਸੱਸ ਫਰਾਰ ਹੋ ਗਈ। ਸੱਸ ਤੀਜੇ ਦਿਨ ਭਾਲ ਕੇ ਲਿਆਂਦੀ, ਸੱਸ ਫਰਾਰ ਹੋ ਗਈ ਸੀ ਘਰੋਂ।
ਸੱਸ ਫਰਾਰ ਹੋ ਗਈ ਸੀ।
ਹਾਂਜੀ।
ਇਹਦੇ ਵਿੱਚ ਤੁਸੀਂ ਕਿੰਨੇ ਪਰਿਵਾਰ ਦੇ ਦੋਸ਼ੀਆਂ ਨੂੰ ਮੰਨਦੇ ਆ, ਇਹਦੇ ਕਿੰਨੇ ਜੀਆਂ ਨੂੰ ਦੋਸ਼ੀ ਮੰਨਦੇ ਹੋ?
ਦੋ ਜੀ ਦੋਸ਼ੀ ਆ, ਤਿੰਨ ਜੀ ਆ, ਦੋ ਦੋਸ਼ੀ ਆ, ਬੁੜਾ ਦੋਸ਼ੀ ਨਹੀਂ, ਕਿਉਂਕਿ ਬੁੜੇ ਦਾ ਚੂਲਾ ਬਦਲਾ ਕੇ ਲਿਆ ਸੀ ਮੈਂ, ਉਹ ਤਾਂ ਟਾਂਕੇ ਕਟਾ ਕੇ ਲਿਆ ਸੀ ਬਾਰਾਂ ਤਰੀਕ ਨੂੰ। ਬੁੜਾ ਅੰਦਰ ਕੈਮਰੇ ਰਾਹੀਂ ਪਤਾ ਲੱਗਿਆ ਵੀ ਜਦੋਂ ਅੰਦਰ ਖੜਕਾ ਦੜਕਾ ਹੋਣ ਲੱਗਿਆ, ਬੁੜਾ ਭੱਜਿਆ ਦੋ ਤਿੰਨ ਵਾਰ ਅੰਦਰ ਨੂੰ। ਜਦੋਂ ਅੰਦਰ ਨਾ ਫੋ ਪਿਆ, ਫਿਰ ਬੁੜਾ ਬਾਹਰ ਨਿਕਲ ਕੇ ਗਵਾਂਢੀਆਂ ਨੂੰ ਬੋਲ ਮਾਰਦਾ। ਹੋ ਸਕਦਾ ਜੇ ਬੁੜਾ ਗਵਾਂਢੀਆਂ ਨੂੰ ਨਾ ਬੋਲ ਮਾਰਦਾ, ਇਹ ਬੜੀ ਜੱਦੋ ਜ਼ਹਿਰ ਨਾ ਕਰਕੇ ਕੁੜੀ ਨੂੰ ਉੱਪਰ ਟੰਗ ਦਿੰਦੇ। ਜਦੋਂ ਗਵਾਂਢੀਆਂ ਦਾ ਮੁੰਡਾ ਅੰਦਰ ਵਗ ਗਿਆ ਤਾਂ ਕੁੜੀ ਨੂੰ ਉੱਪਰ ਟੰਗ ਹੀ ਨਹੀਂ ਸਕੇ। ਇੱਕ ਤੁਸੀਂ ਇਹ ਦੇਖੋ ਵੀ ਪੈਂਹਠ ਕਿੱਲੋ ਦਾ ਬੱਟਾ ਤੁਸੀਂ ਪੱਖੇ ਨਾਲ ਬੰਨ੍ਹ ਦਿਓ ਤਾਂ ਉਹਦੀ ਗੰਢ ਤੁਸੀਂ ਮੂੰਹ ਨਾਲ ਨਾ ਹੱਥ ਨਾਲ ਦਾਤੀ ਨਾਲ ਵੱਢਣੀ ਪਊ, ਜਦ ਕਿ ਗੰਢ ਪਈ ਨਹੀਂ, ਚੁੰਨੀ ਤਾਂ ਖਿਲਰੀ ਪਈ ਆ।
ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਵੀ ਉਹਨੂੰ ਥੱਲੇ ਹੀ ਮਾਰਤਾ ਸੀ ਗਲ ਘੁੱਟ ਕੇ ਪਹਿਲਾਂ, ਮੁੜ ਕੇ ਤਾਂ ਉਹਨੂੰ ਵੈਸੇ ਟੰਗ ਰਹੇ ਸੀ।
ਹਾਂ, ਥੱਲੇ ਮਾਰਤਾ।
ਜਦੋਂ ਤੁਹਾਡੇ ਜਿਹੜਾ ਕੁੜਮ ਹੈ ਉਹਨੇ ਵੇਖ ਲਿਆ, ਸਾਰਾ ਰੌਲਾ ਪਾ ਰਿਹਾ ਸੀ, ਗੁਆਂਢੀਆਂ ਦਾ ਮੁੰਡਾ ਆ ਗਿਆ।
ਹਾਂਜੀ
ਜਦੋਂ ਉਹ ਮੁੰਡਾ ਆ ਗਿਆ ਤੇ ਮੁੜ ਕੇ ਉਹ ਡਰ ਗਏ ਹੋਣਗੇ, ਘਬਰਾ ਗਏ ਹੋਣਗੇ, ਟੰਗ ਨਹੀਂ ਸਕੇ।
ਹਾਂਜੀ, ਹਾਂ, ਟੰਗ ਨਹੀਂ ਸਕੇ ਜੀ, ਉਹ ਲਾਸ਼ ਨੂੰ ਤਾਹਾਂ ਟੰਗ ਨਹੀਂ ਸਕੇ। ਇੰਨੇ ਨੂੰ ਬਸ ਅਸੀਂ ਪਹੁੰਚ ਗਏ, ਅਸੀਂ ਪੰਦਰਾਂ ਪੰਦਰਾਂ ਮਿੰਟਾਂ 'ਚ ਪਹੁੰਚ ਗਏ। ਜਦੋਂ ਅਸੀਂ ਪਹੁੰਚੇ, ਅਸੀਂ ਗੱਡੀ 'ਚ ਪਾ ਕੇ ਗੁੜੀਆ ਨੂੰ ਭੱਜਣ ਦੀ ਤਿਆਰੀ ਸੀ ਪੂਰਾ, ਲਾਸ਼ ਖੁਰਦ ਬੁਰਦ, ਪੈਸੇ ਵੀ ਸੀ ਗੱਡੀ 'ਚ ਪੰਜ ਸੱਤ ਲੱਖ ਰੁਪਈਆ।
ਤੁਹਾਡਾ ਕੁੜਮ ਤੁਹਾਨੂੰ ਮਿਲਣ ਆਇਆ ਹੋਇਆ ਸੀ ਇੱਥੇ?
ਨਹੀਂ ਜੀ, ਮੇਰੇ ਕੁੜਮ ਦਾ ਮੈਂ ਚੂਲਾ ਬਦਲਾ ਕੇ ਲਿਆ ਸੀ ਨਾਗਪਾਲ ਹਸਪਤਾਲ 'ਚੋਂ।
ਚੂਲਾ ਬਦਲਾ ਕੇ ਲਿਆ ਸੀ।
ਹਾਂ, ਇੱਥੇ ਹੀ ਰੱਖਿਆ ਮੈਂ ਬਾਰਾਂ ਦਿਨ। ਬੁੱਧਵਾਰ ਨੂੰ ਗਿਆਰਾਂ ਬਾਰਾਂ ਤਰੀਕ ਨੂੰ ਉਹਦੇ ਟਾਂਕੇ ਕਟਾ ਕੇ ਮੇਰਾ ਜਮਾਈ ਉਹਨੂੰ ਆਪਦੇ ਪਿੰਡ ਲੈ ਗਿਆ ਨਾਲ। ਇਸ ਕਰਕੇ ਉਹ ਤੋਂ ਬਾਹਲਾ ਭੱਜਿਆ ਨਹੀਂ ਜਾਂਦਾ ਸੀ।
ਕੀ ਲੱਗਦਾ ਜੇਕਰ ਉਹ ਉੱਥੇ ਹੁੰਦਾ ਤੇ ਇਹ ਘਟਨਾ ਨਾ ਘਟਦੀ?
ਨਹੀਂ, ਉਦੋਂ ਤਾਂ ਉੱਥੇ ਹੀ ਸੀ ਮੌਕੇ 'ਤੇ, ਮੌਕੇ 'ਤੇ ਉੱਥੇ ਸੀ।
ਹੂੰ, ਮੌਕੇ ਤੇ ਉੱਥੇ ਸੀ ਉਹ?
ਕਿਉਂ ਮੌਕੇ 'ਤੇ ਉੱਥੇ ਸੀ, ਉਹਦਾ ਮੰਜਾ ਸੌ ਫੁੱਟ ਦੂਰ ਸੀ ਉੱਥੋਂ ਘੱਟੋ ਘੱਟ।
ਹੂੰ
ਜਿੱਥੇ ਘਟਨਾ ਨੂੰ ਅੰਜਾਮ ਦਿੱਤਾ ਉੱਥੋਂ ਉਹਦਾ ਮੰਜਾ ਸੌ ਫੁੱਟ ਦੂਰ ਸੀ। ਉਹਨੂੰ ਰੌਲਾ ਰੱਪਾ ਸੁਣਿਆ ਹੀ ਨਹੀਂ ਕੁਛ।
ਹੂੰ ਪੁਲਿਸ ਨੇ ਉਹਨਾਂ ਦੇ ਬਿਆਨ ਵੀ ਲਏ ਹੋਣਗੇ ਸ- ਤੁਹਾਡੇ ਕੁੜਮ ਦੇ?
ਨਹੀਂ ਜੀ, ਜਦੋਂ ਸੀ ਨਹੀਂ ਵਿੱਚ ਉਦੋਂ ਉਹਦੇ ਬਿਆਨ ਕਿਉਂ ਲੈਣੇ ਜੀ?
ਨਹੀਂ ਨਹੀਂ, ਉਹਨੇ ਦੱਸਿਆ ਤਾਂ ਹੋਣਾ ਵੀ ਆਹ ਕੁਛ ਹੋਇਆ, ਇਸ ਤਰ੍ਹਾਂ ਕਰ ਰਹੇ ਸੀ ਜਿਵੇਂ ਤੁਸੀਂ ਹੁਣ ਦੱਸ ਰਹੇ ਹੋ।
ਨਹੀਂ ਜੀ, ਉਹ ਰੋਈ ਗਿਆ, ਉਹਨੇ ਕੁਝ ਨਹੀਂ ਦੱਸਿਆ।
ਹੁਣ ਕੀ ਇਨਸਾਫ ਮੰਗਦੇ ਹੋ ਤੁਸੀਂ?
ਮੈਂ ਇਨਸਾਫ ਮੰਗਦਾ ਵੀ ਮੇਰੀ ਗੁੜੀਆ ਮਾਰਤੀ ਉਹਨਾਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਜੀ। ਸਜ਼ਾਏ ਮੌਤ ਮੰਗਦੇ ਹਾਂ ਅਸੀਂ ਤਾਂ, ਸਜ਼ਾਏ ਮੌਤ ਹੋਵੇ ਜਿਵੇਂ ਕਿ ਮੇਰੀ ਗੁੜੀਆ ਮਾਰੀ ਹੈ। ਮੇਰੀ ਗੁੜੀਆ ਇੱਥੇ ਚਾਹੇ ਪੰਜ ਪਿੰਡਾਂ ਤੋਂ ਪੁੱਛ ਲਓ, ਇੰਨੀ ਨਰਮ ਗੁੜੀਆ, ਨਰਸਿੰਗ ਦੀ ਬੀ ਐਸ ਸੀ ਫੁੱਲ ਪੜ੍ਹਾਈ ਕਰੀ ਵੀ, ਇੰਨੀ ਨਰਮ ਗੁੜੀਆ ਹੈ ਹੀ ਨਹੀਂ ਕੋਈ ਅੱਜ ਕੱਲ੍ਹ ਜਿੰਨੀ ਸੀਗੀ। ਮੇਰੇ ਸਾਰੇ ਪਿੰਡ ਤੋਂ ਪੁੱਛਿਆ ਜਾਵੇ, ਮੇਰੀ ਗੈਰ ਹਾਜ਼ਰੀ 'ਚ ਪਤਾ ਕੀਤਾ ਜਾਵੇ, ਉੱਥੇ ਸਹੁਰੇ ਪਿੰਡ ਤੋਂ ਵੀ ਜਾ ਕੇ ਚਾਹੇ ਪਤਾ ਕੀਤਾ ਜਾਵੇ ਗੁੜੀਆ ਕਿਤੇ ਬਾਹਰ ਗਏ ਦੇਖੀ ਸੀ, ਗਿਆਰਾਂ ਸਾਲ ਹੋ ਗਏ ਸੀ ਵਿਆਹੀ ਨੂੰ, ਕਿਤੇ ਬਾਹਰ ਗਏ ਆਈ ਸੀ ਕਿ ਨਹੀਂ ਆਈ ਸੀ। ਇਹ ਰਿਕੁਐਸਟ ਕਰਦੇ ਹਾਂ ਅਸੀਂ ਉੱਥੇ ਜਾ ਕੇ ਵੀ ਚਾਹੇ ਪਤਾ ਕੀ- ਕੀਤਾ ਜਾਵੇ। ਮੇਰੇ ਘਰ ਵਾਲੀ ਨੂੰ ਧੱਕਾ ਦੇ ਕੇ ਸਿੱਟਿਆ, ਉਹਦੇ ਢੂਹੀ ਤੇ ਵੀ ਉਹ ਸੱਟ ਲੱਗੀ ਆ ਗੱਡੀ 'ਚੋਂ ਪਿੱਛੇ।
ਜੇ ਤੁਸੀਂ ਦੋਨੇ ਜਾਂਦੇ ਹੋ?
ਦੋਨੇ, ਇੱਕ ਮੁੰਡਾ ਦਾ ਦੋਸਤ ਹੈ।
ਧੱਕਾ ਮਾਰਿਆ ਉਹਨੇ?
ਹਾਂ, ਉਹਨੇ ਧੱਕਾ ਮਾਰਿਆ ਜਦੋਂ ਅਸੀਂ ਲਾਸ਼ ਗੱਡੀ 'ਚੋਂ ਲਾਹੁੰਦੇ ਸੀ, ਧੱਕਾ ਮਾਰ ਕੇ ਪਿੱਛੇ ਸਿੱਟੀ ਵੀ ਮੈਂ ਭੱਜਾਂ। ਹੋ ਸਕਦਾ ਲਾਸ਼ ਲੈ ਕੇ ਉਹ ਕਿਤੇ ਦੂਰ ਨਿਕਲ ਜਾਂਦਾ, ਨਹਿਰ ਨੂੰ ਛੱਟ ਜਾਂਦਾ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਸੀ।
ਉਹਨੇ ਹੋਰ ਬਹਾਨਾ ਬਣਾ ਦੇਣਾ ਸੀ ਕੋਈ ਨਾ ਕੋਈ।
ਹਾਂ, ਹੋਰ ਬਹਾਨਾ ਬਣਾ ਦਿੰਦਾ, ਜਾਂ ਕੋਈ ਐਕਸੀਡੈਂਟ ਦਾ ਬਹਾਨਾ ਬਣਾਉਂਦਾ ਜਾਂ ਕੁਝ ਹੋਰ ਬਣਾ ਦਿੰਦਾ।
ਜਿਹੜੀ ਗੁੱਡੀ ਦੀ ਡੈੱਡ ਬੋਡੀ ਸੀ ਉਹ ਕਿਹੋ ਜਿਹੇ ਹਾਲਾਤਾਂ 'ਚ ਸੀ?
ਜਦੋਂ ਅਸੀਂ ਉੱਥੇ ਗਏ ਹਾਂ, ਦੇਖਿਆ ਜਦੋਂ ਗੱਡੀ ਦੇ ਵਿੱਚ ਪਾ ਰੱਖੀ ਸੀ ਡੈੱਡ ਬੋਡੀ, ਅਤੇ ਅਸੀਂ ਦੇਖਿਆ ਵੀ ਮੰਨ ਲਓ ਕੁੜੀ ਦੇ ਵਿੱਚ ਸਾਹ ਹੈ ਨਹੀਂ ਸੀਗੇ ਜਮਾਂ ਅਤੇ ਡੈੱਡ ਹੀ ਸੀਗੀ। ਅਤੇ ਫਿਰ ਅਸੀਂ ਕੁੜੀ ਨੂੰ ਨੀਚੇ ਲਾਹਿਆ, ਪਾਇਆ ਬੈੱਡ 'ਤੇ ਜੀ, ਅਤੇ ਉਸ ਤੋਂ ਬਾਅਦ ਮੰਨ ਲਓ ਮਰੀ ਹੋਈ ਸੀ ਜੀ ਕੁੜੀ ਤਾਂ, ਡੈੱਡ ਹੀ ਸੀਗੀ ਅਤੇ ਬਸ ਸਾਹ ਹੈ ਨਹੀਂ ਸੀ ਉਹ 'ਚ।
ਜੀ ਜੀ, ਇੱਕ ਐਂ ਦੱਸੋ, ਜਿਹੜਾ ਤੁਹਾਡਾ ਜੀਜਾ ਲੱਗਦਾ, ਜੀਜਾ ਸੀ, ਪ੍ਰਾਹੁਣਾ ਸੀ ਤੁਹਾਡਾ, ਉਹਦੇ ਨਾਲ ਕੋਈ ਗੱਲਬਾਤ ਹੋਈ? ਇਹਨੂੰ ਕੌਣ ਮਾਰ ਗਿਆ, ਕਿਵੇਂ ਮਰ ਗਈ, ਤੂੰ ਕਿਉਂ ਮਾਰਤੀ, ਕੋਈ ਇਹੋ ਜਿਹੀ ਗੱਲਬਾਤ ਹੋਈ ਉਹਦੇ ਨਾਲ?
ਉਹਦੇ ਨਾਲ ਜੀ ਬਸ ਉਹ ਕਹਿ ਰਿਹਾ ਸੀਗਾ ਵੀ ਕੁੜੀ ਨੇ ਫਾਹਾ ਲੈ ਲਿਆ, ਪਰ ਕੁੜੀ ਦੇ ਹਾਲਾਤਾਂ ਤੋਂ ਲੱਗ ਨਹੀਂ ਰਿਹਾ ਸੀ ਵੀ ਫਾਹਾ ਲਿਆ ਉਹਨੇ, ਅਤੇ ਕਿਉਂ ਬਹੁਤ ਜ਼ਿਆਦਾ ਹੋਈ ਪਈ ਸੀ ਕੁੜੀ, ਦੇਖਣ 'ਚ ਐਂ ਨਹੀਂ ਲੱਗ ਰਿਹਾ ਸੀ ਵੀ ਫਾਹਾ ਲਿਆ। ਉਹ ਕਹਿੰਦੇ ਵੀ ਫਾਹਾ ਲਿਆ ਅਤੇ
ਜਿਹੜੇ ਉਹ ਨਿਸ਼ਾਨ ਸੀ ਫਿਰ ਉਹ ਉਹਨਾਂ ਨੇ ਸਾਰੇ ਬਾਅਦ ਚ ਬਣਾਏ, ਉਹ ਜਿਹੜੇ ਬਣੇ ਆ ਲਾਸ਼ ਦੇ ਨਿਸ਼ਾਨ ਨਹੀਂ ਬਣੇ ਪਏ, ਚੀਕ ਪਈ ਪਈ ਆ ਉਹ?
ਹਾਂਜੀ ਹਾਂਜੀ।
ਪੁੱਛਿਆ ਨਹੀਂ ਵੀ ਇਹ ਕਿਸ ਤਰ੍ਹਾਂ ਕਿਵੇਂ ਹੈ ਬਾਕੀ ਗੱਲਬਾਤ ਸਾਰੀ?
ਨਹੀਂ, ਉਹ ਤਾਂ ਕੋਈ ਉਹਨਾਂ ਨੇ ਦੱਸਿਆ ਨਹੀਂ ਨਿਸ਼ਾਨ ਤਾਂ ਜੀ। ਡਾਕਟਰੀ ਰਿਪੋਰਟ ਦੇ ਮੁਤਾਬਕ ਵੀ ਨਿਸ਼ਾਨ ਕਾਫੀ ਸੀ ਸਰੀਰ 'ਤੇ ਜੀ, ਮਤਲਬ ਗਲ 'ਤੇ ਵੀ ਨਿਸ਼ਾਨ ਸੀਗੇ, ਸਾਰੇ ਸਰੀਰ 'ਤੇ ਵੀ ਨਿਸ਼ਾਨ ਸੀਗੇ ਬਾਡੀ ਦੇ।
ਅਤੇ
ਜਿਵੇਂ ਬਜ਼ੁਰਗ ਵੀ ਪਹਿਲਾਂ ਗੱਲ ਕਰਕੇ ਹਟਿਆ, ਗੁੱਡੀ ਦੇ ਨਹੁੰਆਂ ਦੇ ਵਿੱਚ ਵੀ ਕਹਿੰਦੇ ਮਾਸ ਫਸਿਆ ਹੋਇਆ ਸੀ।
ਹਾਂਜੀ ਹਾਂਜੀ, ਹੱਥਾਂ 'ਤੇ, ਪੈਰਾਂ 'ਤੇ ਵੀ।
ਜਿਵੇਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ।
ਹਾਂਜੀ, ਹੱਥਾਂ 'ਤੇ ਵੀ ਨਿਸ਼ਾਨ ਸੀ ਮੰਨ ਲਓ ਨਹੁੰਆਂ ਦੇ, ਉਹ ਤੋਂ ਬਾਅਦ ਪੈਰਾਂ 'ਤੇ ਵੀ ਨਿਸ਼ਾਨ, ਸਾਰੀ ਬੋਡੀ 'ਤੇ ਨਿਸ਼ਾਨ ਸੀਗੇ ਜੀ। ਬੋਡੀ 'ਤੇ ਪੰਜ ਛੇ ਥਾਂ 'ਤੇ ਜ਼ਖਮ ਸੀਗਾ ਜੀ ਸਾਰੇ ਸਰੀਰ 'ਤੇ, ਜਿਵੇਂ ਮੰਨ ਲਓ ਕੋਈ ਕੁੱਟਮਾਰ ਕਰੀ ਹੁੰਦੀ ਆ, ਐਵੇਂ ਕਾਫੀ ਨਿਸ਼ਾਨ ਸੀਗੇ ਜੀ, ਸਾਰੇ ਸਰੀਰ 'ਤੇ ਸੀਗੇ ਅਤੇ ਗਲੇ 'ਤੇ ਨਿਸ਼ਾਨ ਸੀਗਾ ਜੀ, ਕਾਫੀ ਨਿਸ਼ਾਨ ਸੀ ਬੋਡੀ 'ਤੇ ਜੀ।